ਮੇਰਾ ਨਾਮ ਮਨਜੀਤ ਕੌਰ ਹੈ ਜੀ। ਮੈਂ ਯੂ ਐਸ ਏ ਤੋਂ ਆਈ ਹਾਂ ਪਿਛਲੇ ਵੀਕ। ਤਾਂ ਇੱਥੇ ਬਠਿੰਡੇ 'ਚ ਮੇਰਾ ਘਰ ਹੈ ਜੀ, ਗਣੇਸ਼ਾ ਬਸਤੀ, ਗਲੀ ਨੰਬਰ ਦਸ, ਤਾਂ ਹਾਊਸ ਨੰਬਰ ਹੈਗਾ ਜੀ ਇੱਕ ਚਾਰ ਜ਼ੀਰੋ ਚਾਰ ਇੱਕ, ਬਠਿੰਡਾ ਸ਼ਹਿਰ। ਤਾਂ ਸਾਡਾ ਇੱਥੇ ਦੋ ਡਬਲ ਸਟੋਰੀ ਘਰ ਹੈਗਾ ਜੀ। ਪਿਛਲੇ ਸਾਲ ਮੇਰੇ ਬੇਟੇ ਦੀ ਡੈਥ ਇੱਥੇ ਇੰਡੀਆ ਆਏ ਦੀ ਹੋ ਗਈ ਸੀਗੀ ਤੇ ਮੈਂ ਆਪਣੇ ਬੇਟੇ ਦੀ ਬਰਸੀ ਕਰਨ ਇੱਥੇ ਆਈ ਸੀਗੀ। ਤਾਂ ਉੱਪਰ ਸਾਡਾ ਡਬਲ ਸਟੋਰੀ ਘਰ ਹੈ, ਉੱਪਰਲੇ 'ਚ ਮੈਂ ਆਪਣਾ ਆ ਕੇ ਸਮਾਨ ਰੱਖ ਲਿਆ। ਤਾਂ ਦੋ ਹੁਣ ਮੇਰੀ ਉੱਪਰਲੀ ਸਾਰੀ ਵੀ ਲਾਈਟ ਵੀ ਚਾਰ ਦਿਨ ਹੋ ਗਏ ਬੰਦ ਕਰ ਦਿੱਤੀ ਹੈਗੀ ਹੈ ਮੇਰੀ ਨੂੰਹ ਨੇ। ਕਹਿੰਦੀ ਸਾਰਾ ਘਰ ਸਾਡੇ ਨਾਂ ਤੇ ਲਵਾ ਦੇ। ਤੇ ਮੈਂ ਹਾਰਟ ਪੇਸ਼ੈਂਟ ਆ ਤੇ ਬਿਜਲੀ ਦਾ ਚੁੱਲ੍ਹਾ ਉੱਪਰ ਰੱਖਿਆ ਸੀ ਤੇ ਉਹ ਚਾਹ ਬਣਾਉਣ ਵਾਲੀ ਕੈਟਲ ਰੱਖੀ ਸੀਗੀ, ਤਾਂ ਉਹਦੇ ਤੇ ਮੈਂ ਬਾਹਰੋਂ ਸਮਾਨ ਕੁਝ ਖਾਣ ਦਾ ਮੰਗਵਾ ਕੇ, ਆਰਡਰ ਕਰਕੇ, ਤਾਂ ਮੈਂ ਗਰਮ ਕਰਕੇ ਵਿੱਚ ਖਾ ਲਿਆ ਸੀ। ਨਾ ਤਾਂ ਮੈਨੂੰ ਫਰਿੱਜ ਉੱਪਰ ਲਿਆਉਣ ਦਿੰਦੇ ਆ, ਨਾ ਮੈਨੂੰ। ਹੁਣ ਤਾਂ ਹੇਠਾਂ ਉਹ ਕਹਿੰਦੀ ਜੇ ਪੌੜੀਆਂ ਉਤਰੀ ਤੇ ਤੇਰੀਆਂ ਲੱਤਾਂ ਤੜਵਾ ਦੂੰਗੀ, ਤੈਨੂੰ ਮਰਵਾ ਦੂੰਗੀ, ਜਿੱਦਾਂ ਤੇਰਾ ਪੁੱਤ ਮਰਵਾਇਆ। ਤੇ ਮੈਨੂੰ ਧਮਕੀਆਂ ਵੀ ਦਿੰਦੀ ਹੈ। ਮੈਂ ਪੁਲਿਸ ਸਟੇਸ਼ਨ ਵੀ ਰਿਪੋਰਟ ਉਦੋਂ ਕਰਵਾਈ ਸੀਗੀ। ਤਾਂ ਹੁਣ ਉਦੋਂ ਆਏ ਸੀਗੇ ਪੁਲਿਸ ਵਾਲੇ ਤੇ ਉਹ ਜਦੋਂ ਉਹਨਾਂ ਨੇ ਦੇਖਿਆ ਪਾਣੀ, ਵਿਚਾਰਾ ਉਹ ਪਾਣੀ ਵੀ ਮੈਨੂੰ ਦੇਣ ਆਏ ਸੀਗੇ, ਤਾਂ ਜਿੱਥੋਂ ਮੈਂ ਆਰਡਰ ਕੀਤਾ ਸੀ ਤਾਂ ਉਹ ਸਾਡੇ ਗੇਟ ਨਾਲ ਟੰਗ ਗਏ ਸੀ। ਤੇ ਫਿਰ ਉਹ ਪੁਲਿਸ ਵਾਲੀ ਮੈਡਮ ਨੇ ਵਿਚਾਰੀ ਨੇ ਪਾਣੀ ਉਤਾਰ ਕੇ ਤੇ ਮੈਨੂੰ ਦਿੱਤਾ। ਕਹਿੰਦੀ ਬੀਬੀ ਜੀ, ਪਹਿਲਾਂ ਪਾਣੀ ਤੁਸੀਂ ਪੀਓ। ਇਹਨੂੰ ਉਹ ਕਹਿ ਗਏ ਸੀ ਵੀ ਤੂੰ ਇਹਨੂੰ ਤੰਗ ਨਹੀਂ ਕਰਨਾ, ਇਹਨਾਂ ਦਾ ਘਰ ਇਹਨਾਂ ਨੇ ਬਣਾਇਆ ਆਪ, ਇਹ ਵੀ ਜੱਦੀ ਜਾਇਦਾਦ ਨਹੀਂ, ਇਹਨਾਂ ਨੇ ਆਪ ਬਣਾਇਆ, ਤੇ ਤੂੰ ਆਪਣਾ ਰਹੀ ਜਾ ਹੇਠਾਂ, ਉੱਪਰ ਇਹਨਾਂ ਨੂੰ ਆਰਾਮ ਨਾਲ ਰਹਿ ਲੈਣ ਦੇ। ਤੇ ਨਹੀਂ, ਉਹਨਾਂ ਦੇ ਸਾਹਮਣੇ ਹਾਂ ਕਹਿ ਕੇ ਮੁੜ ਕੇ ਫਿਰ ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਮੈਨੂੰ ਤੰਗ ਕਰ ਰਹੀ ਹੈ। ਪਰੇਸ਼ਾਨ ਮੈਂ ਹੈਗੀ ਆ, ਹਾਰਟ ਪੇਸ਼ੈਂਟ ਆ। ਬਿਨਾਂ ਕੁਝ ਖਾਦੇ ਮੈਂ ਦਵਾਈਆਂ ਵੀ ਨਹੀਂ ਹੁੱਕ। ਜੇ ਕੋਈ ਫੂਡ ਦੇਣਾ ਆਉਂਦਾ ਹੁਣ ਉਹਨੂੰ ਵੀ ਭਜਾ ਦਿੰਦੀ ਹੈ ਵੀ ਚਲੇ ਜਾ ਇੱਥੋਂ ਸਾਡੇ ਘਰੋਂ, ਤੂੰ ਇੱਥੇ ਖੜ ਨਹੀਂ ਸਕਦਾ ਸਾਡੀ ਡੋਰ ਮੂਹਰੇ। ਕੈਮਰੇ ਲੱਗੇ, ਉੱਥੋਂ ਦੇਖ ਲੈਂਦੀ ਆ। ਮੈਂ ਆ ਕੇ ਸੀਸੀਟੀਵੀ ਕੈਮਰਾ ਆਪਣੇ ਰੂਮ 'ਚ ਲਗਵਾਇਆ ਸੀਗਾ ਆਪਦੀ ਸੇਫਟੀ ਵਾਸਤੇ। ਵਾਈਫਾਈ ਕੱਟਦਾ, ਬਿਜਲੀ ਕੱਟਤੀ ਆ ਤੇ ਹੁਣ ਮੇਰੀ ਜਾਨ ਨੂੰ ਖਤਰਾ ਆ। ਜੇ ਮੈਂ ਕਰਦੀ ਆ ਹੁਣ ਪਤਾ ਨਹੀਂ ਇਹਨਾਂ ਨੇ ਕਿੱਥੋਂ ਆਪਣਾ ਉਹ ਕਿਸੇ ਦੀ ਸਿਫਾਰਿਸ਼ ਪਵਾਈ ਹੈਗੀ ਆ। ਇਹਦੇ ਵਹੁਟੀ ਦਾ ਕੋਈ ਭਣੋਈਆ ਹੈਗਾ ਜੀ, ਮੁਕਤਸਰ ਸਾਹਿਬ ਰਹਿੰਦਾ ਹੈਗਾ ਉਹ ਧਰਮਵੀਰ ਸਿੰਘ ਬਰਾੜ, ਉਹ ਆਪ ਦਾ ਵਰਕਰ ਹੈਗਾ ਜੀ। ਤਾਂ ਉਹ ਪੋਲੀਟੀਕਲ ਪ੍ਰੈਸ਼ਰ ਪਵਾ ਦਿੰਦਾ ਆ ਤੇ ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ। ਮੇਰੀ ਜਾਨ ਨੂੰ ਖਤਰਾ ਹੈ, ਮੇਰੀ ਹੈਲਪ ਕੀਤੀ ਜਾਵੇ।